ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਛੱਤਰ ਸਿੰਘ ਨਾਂ, ਪਿੰਡ ਦੀਪਗੜ੍ਹ ਜੀ, ਜ਼ਿਲ੍ਹਾ ਬਰਨਾਲਾ।
ਭਦੌੜ ਦੇ ਕੋਲੇ ਪਿੰਡ ਹੈਗਾ ਦੀਪਗੜ੍ਹ। ਸੋ ਵੀਰੋ ਆਪਣੇ ਪਿੰਡੋਂ ਵੀਡੀਓ ਕਵਰ ਕਰਦਾ ਪਿਆ ਤੇ ਨੰਬਰ ਬੋਲਿਓ ਬਾਈ ਜੀ ਆਪਣਾ।
ਸਤਾਨਵੇਂ ਸੱਤ ਪਚਾਨਵੇਂ ਚੌਦਾਂ ਦੋ ਸੌ ਇਕਿਆਸੀ।
ਸਤਾਨਵੇਂ ਸੱਤ ਪਚਾਨਵੇਂ
ਚੌਦਾਂ ਦੋ ਸੌ ਇਕਿਆਸੀ।
ਚੌਦਾਂ ਦੋ ਸੌ ਇਕਿਆਸੀ। ਜਿਹੜੇ ਆਪਾਂ ਮੱਝ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਹੈ ਇਹ?
ਇਹ ਬਾਈ ਹੁਣ ਤੀਜਾ ਸੂਆ, ਤੀਜਾ ਸੂਆ ਸੂੰਦੀ ਆ, ਦੂਜੇ ਸੂਏ ਦੁੱਧ ਦਿੱਤਾ ਇਹਨੇ ਪੰਦਰਾਂ ਸੋਲਾਂ ਲੀਟਰ ਵਾਂਗੂ।
ਠੀਕ ਹੈ, ਮੰਨ ਕੇ ਚੱਲੇ ਵੀ ਪੰਦਰਾਂ ਕਿੱਲੋ ਤੇ ਦੂਜੇ ਸੂਏ ਚੱਲੀ ਵੀ ਆ।
ਹਾਂ ਹਾਂ ਜੀ।
ਅੱਜ ਦਿਨ ਕਿੰਨੇ ਰਹਿ ਗਏ ਸੂਣ ਚ ਇਹਦੇ?
ਇਹਦਾ ਰਹਿੰਦੇ ਪੰਜ ਚਾਰ ਕੁ ਦਿਨ ਰਹਿੰਦੇ ਆ ਬਾਈ।
ਪੰਜ ਚਾਰ ਕੁ ਦਿਨ ਸੂਣ ਚ ਬਾਕੀ।
ਹਾਂਜੀ।
ਟੀਕਾ ਵਗੈਰਾ ਭਰਾਇਆ ਜਾਂ ਸਾਹਣ ਤੋਂ ਕ੍ਰੋਸ ਆ?
ਨਹੀਂ, ਸ਼ਾਮ ਤੋਂ ਕਰਾਈ ਵੀ ਆ ਪਿੰਡੋਂ ਹੀ।
ਠੀਕ ਹੈ, ਸਾਹਣ ਚੰਗਾ ਸਾਹਣ ਪਿੰਡ ਆਪਣਾ, ਉਹ ਤੋਂ ਕ੍ਰੋਸ ਆ। ਤੇ ਚੀਪਾ ਚੂਪਾ ਫਿਰ ਥਣਾ ਥਣਾ ਦੀ ਓਕੇ ਆ?
ਹਾਂ ਹਾਂ, ਪੂਰੀ ਓਕੇ ਚਵਾਈ, ਜਮਾ ਪੋਲੀ ਰੂਮ ਵਰਗੀ ਬਾਈ।
ਕੈ ਕੁ ਮਹੀਨੇ ਪਹਿਲਾਂ ਦੁੱਧ ਛੱਡੀ ਸੀ?
ਇਹ ਤਿੰਨ ਮਹੀਨੇ ਛੱਡੀ ਹੈ ਵੀਰੇ।
ਤਿੰਨ ਮਹੀਨੇ ਲਗਭਗ ਆਪਾਂ ਦੁੱਧ ਛੱਡੀ ਆ। ਤੇ ਬਾਕੀ ਪਲੀ ਪੁਲੀ ਵੀ ਰਾਜੀ ਬਹੁਤ ਆ ਹਨਾ, ਕੱਲਾ ਮਾੜਾ ਜਿਹਾ ਸਿੰਗ ਖੁੱਲਾ ਆ ਗਿਆ।
ਹਾਂ ਬਾਈ। ਹਾਂ ਜੀ, ਬਹੁਤ।
ਤੇ ਮੁੱਲ ਇਹਦਾ ਕੀ ਰੱਖਿਆ?
ਮੁੱਲ ਤਾਂ ਆਪਾਂ ਇੱਕ ਤੀਹ ਰੱਖਿਆ ਬਾਈ, ਛਵਾ ਦੀ ਛੱਡ ਦਾਂਗੇ।
ਇੱਕ ਪੱਚੀ ਦੀ ਤੋਰੀ ਬਾਹਰ ਨੂੰ।
ਹਾਂ ਜੀ, ਛੱਡ ਦਾਂਗੇ।
ਸੋ ਫਿਰ ਇੱਕ ਲੱਖ ਪੱਚੀ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ, ਪਰ ਮੈਂ ਐ ਕਹਿੰਦਾ ਵੀ ਕੋਈ ਛੋਟੇ ਹਾਥੀ ਤੇ ਲੈਣ ਨਾ ਆਵੇ, ਬਲੈਰੋ ਤੇ ਜਾਊਗੀ। ਕੱਲਾ ਮੈਂ ਦਾ ਮਾੜਾ ਜਿਹਾ ਸਿੰਗ ਖੁੱਲਾ ਹੈਗਾ ਤੇ ਰਾਜੀ ਸਮੀ ਪਲੀ ਵੀ। ਸੋ ਕੱਦ ਕਾਠ ਦੇਖੋ ਤੇ ਲੇਵਾ ਦੇਖੋ, ਸਾਢਵੀਂ ਝੋਲੀ ਦੀ ਮੈਂ ਆ ਜਾਵਾਂ। ਤੀਜਾ ਸੂਆ ਜਿਹਨਾਂ ਨੂੰ ਸੁੰਦੀ ਆ ਤੇ ਥਣਾਂ ਦੇ ਵਿੱਚ, ਮੂਹਰਲੇ ਥਣਾਂ ਦੇ ਵਿੱਚ ਸਵਾ ਫੁੱਟ ਦੀ ਵਿੱਥੀ ਪਈ ਆ ਤੇ ਮਗਰਲੇ ਥਣਾਂ 'ਚ ਗਿੱਠ ਗਿੱਠ ਦੀ ਵਿੱਥੀ। ਸੋ ਦੇਖੋ ਖੁੱਲਾ ਜਿਹਾ ਸਿੰਗ ਪੈ, ਦੁੱਧ ਕੱਢ ਦਿੰਦੀ ਹੁੰਦੀ ਆ। ਇਧਰ ਸਿੱਧੀ ਦੋ ਦੀ ਟਰੈਕਟਰ ਵਾਲੀ ਨੂੰ। ਤੇ ਰਾਜੀ ਰੂਜੀ ਪਲੀ ਵੀ ਦੇਖੋ, ਜਿਹਨੂੰ ਕਹਿੰਦੇ ਤਾਂ ਮੰਜਾ ਕਹਿੰਦਾ ਤਖਤ ਬੋਸ ਡਊ ਮੇਰੇ ਹਿਸਾਬ ਨਾਲ ਇਹਦੇ ਉੱਤੇ ਤਾਂ। ਤੇ ਐਡੀ ਵੱਡੀ ਆ ਜਿੰਦ ਜਾਨ, ਪੂਰੀ ਰਾਜੀ ਫੁੱਲ ਤੇ ਥਣ ਜਮਾ ਇਹਦਾ ਹੈਗਾ ਗੁੱਲੇ ਵਾਲਾ ਜਮਾ। ਤੇ ਚਵਾਈ ਚੂਈ ਦੀ ਬਾਈ ਨਰਮਾ ਜਮਾ।
ਜਮਾ ਪੋਲੀ ਰੂਮ ਵਰਗੀ।
ਸੋ ਇੱਕ ਲੱਖ ਤੀਹ ਹਜ਼ਾਰ ਕੀਮਤ ਆ, ਇੱਕ ਲੱਖ ਤੇ ਪੱਚੀ ਹਜ਼ਾਰ ਦੀ ਇਹਨੇ ਬਣ ਜਾਣਾਗਾ। ਕੋਈ ਇਹ ਨਹੀਂ ਗੱਲ ਜਿਵੇਂ ਪਲੀ ਵੀ ਮੈਂ ਆਪਾਂ ਅੱਜ ਕੱਲ੍ਹ ਮੁੱਲ ਦੇਣੇ ਆ ਸਾਰਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਵੀ ਵੀਡੀਓ ਕਵਰ ਕਰਦਾ। ਦੋ ਲੱਖ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਉਹ ਰੇਟ ਆ। ਰੁੱਤ ਦੇ ਹਿਸਾਬ ਨਾਲ ਰੇਟ ਵੀ ਜਮਾ ਜੈਨੂੰ ਹੋਣਾ। ਤੇ ਦੁੱਧ ਐਤਕੀ ਖੈਰ ਕਿੰਨਾ ਮੰਨ ਕੇ ਲਵੇ ਬੰਦਾ?
ਇਹ ਤੇ ਸਤਾਰਾਂ ਅਠਾਰਾਂ ਲੀਟਰ ਦੇ ਦੂ ਬਾਈ।
ਮੰਨ ਕੇ ਚੱਲੇ ਵੀ ਸੋਲਾਂ ਲੀਟਰ ਦਾ ਵੱਟ ਤੇ ਪਿਆ ਜਮਾ।
ਹਾਂ ਹਾਂ ਜੀ।
ਠੀਕ ਹੈ, ਸੋ ਸੋਲਾਂ ਲੀਟਰ ਦੁੱਧ ਮੰਨ ਕੇ ਤੁਸੀਂ ਇਹਨੂੰ ਮੈਂ ਇਹਨੂੰ ਖਰੀਦ ਸਕਦੇ। ਮੈਂ ਇਹਦੀ ਬਾਡੀ ਦੱਸਦੀ ਆ ਕਿ ਦੁੱਧ ਦੋ ਵੀ ਵਜਨ ਵਜੂਦ ਹੈਗਾ ਮੈਂ ਇਹਦੇ ਵਿੱਚ। ਜਿਵੇਂ ਕਹਿੰਦੇ ਹੁੰਦਾ ਵੀ ਟਰੱਕ ਟਰੱਕ ਹੀ ਹੁੰਦਾ, ਜਿੰਨਾ ਮਰਜ਼ੀ ਮਾਲ ਪਾ ਲਿਓ, ਉਹ ਗੱਲ ਇਹਦੇ ਵਿੱਚ ਆ। ਕੋਈ ਛੋਟੀ ਮੰਨ ਕੇ ਨਾ ਆਵੇ ਵੀਰ ਤੇ ਵੀ ਇਹ ਮੰਨ ਕੇ ਚਲੋ ਵੀ ਛੋਟੀ ਨਿਕਲ ਜੂ, ਵੱਡੀ ਮੈਂ ਆ। ਤੇ ਉੱਤਰੋਂ ਚੌੜੀ ਚੂੜੀ ਦੇਖੋ, ਪਲੀ ਪੁਲੀ ਵੀ ਫੁੱਲ ਆ। ਤੇ ਬਾਕੀ ਥਣ ਦੇਖੋ ਨੇੜੇ ਤੋਂ, ਚਾਰੇ ਥਣ ਦੇਖਣ ਵਿੱਚ ਸਾਫ ਸੁਥਰੇ ਪੂਰੀ। ਸਾਡੇ ਬੜਾ ਜੱਫਾ ਬਾਈ ਮੈਂ ਇਹਨੂੰ ਤਾਂ ਤੋਂ ਔਰ ਮਗਲੇ ਪਾਸੇ ਇਥੋਂ ਪਿੱਠ ਕੋਲ।
ਨਾ
ਸੋ ਆਹ ਦੇਖੋ, ਆਉਂਦੀ ਨਹੀਂ ਜੱਫੇ 'ਚ ਹਨਾ।
ਲੈ ਆਉਂਦੀ ਨਹੀਂ ਬਾਈ। ਹਾਂ,
ਇੱਕ ਲੱਖ ਪੱਚੀ ਹਜ਼ਾਰ ਦੇ ਆਪਾਂ ਦੇ ਦਾਂਗੇ।
ਦੇ ਦਾਂਗੇ, ਇੱਕ ਤੀਹ ਮੁੱਲ ਹੈ।
ਇਹ ਚ ਮਾਨਤਾਨ ਮਾੜਾ ਮੋਟਾ ਛੋਟ ਸੱਪਾ ਕਰਦਾ।
ਨਾ, ਇਹਦੇ ਚ ਨਹੀਂ ਹੋਣਾ ਬਾਈ।
ਸੋ ਇੱਕ ਲੱਖ ਪੱਚੀ ਦੇ ਵਿੱਚੋਂ ਸੌ ਪੰਜਾਹ ਵੀਰ ਛੱਡਦੇ ਛੱਡਦੇ, ਕੋਈ ਵੀਰ ਕਹੇ ਬਾਈ ਨੱਬੇ ਲੈ ਲਾ, ਲੱਖ ਲੈ ਲਾ, ਦਸ ਲੈ ਲਾ, ਵੀਹ ਲੈ ਲਾ, ਉਹ ਹਵਾ ਨੂੰ ਗੰਢਾਂ ਹੁੰਦੀਆਂ ਹੈਗੀਆਂ। ਆਪਾਂ ਨੂੰ ਪਤਾ ਮੰਡੀਆਂ ਮੁੰਡੀਆਂ ਬੰਦ ਆ, ਪਸ਼ੂ ਦੀ ਤੇਜ਼ੀ ਬਹੁਤ ਜ਼ਿਆਦਾ, ਮਿਲਦਾ ਬਹੁਤ ਘੱਟ ਆ।
ਸੋ ਅੱਗੇ ਆਪਾਂ ਤੁਹਾਨੂੰ ਉਨਾਹਠ ਗਿਆਰਾਂ ਟਰੈਕਟਰ ਦਿਖਾਉਂਦੇ ਹਾਂ, ਨਵਾਂ ਤਿਆਰ ਹੋਇਆ ਵਾ। ਇਹ ਮਾਡਲ ਕਿਹੜਾ ਹੈਗਾ ਜੀ ਇਹ?
ਦੋ ਹਜ਼ਾਰ ਦੋ ਮਾਡਲ ਆ ਬਾਈ।
ਦੋ ਹਜ਼ਾਰ ਦੋ ਮਾਡਲ, ਨੰਬਰ ਪੰਜਾਹ ਵੀ ਆ।
ਹਾਂ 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 ਪੰਜਾਹ ਤੇ ਪੈਂਹਠ ਬਾਈ ਹੋਇਆ ਵਾ, ਪ੍ਰੈਸ਼ਰ ਵੀ ਸਟੀਅਰਿੰਗ ਆ।
ਠੀਕ ਆ, ਪੈਂਹਠ ਬਾਈ ਇਹ ਹੋਇਆ ਵਾ, ਪ੍ਰੈਸ਼ਰ ਸਟੀਅਰਿੰਗ।
ਹਾਂ, ਪ੍ਰੈਸ਼ਰ ਸਟੀਅਰਿੰਗ ਆ।
ਇਹ ਆਪਣਾ ਆ ਗਿਆ ਚਾਰ ਸਿਲੰਡਰ ਹਨਾ, ਚਾਰ ਸਿਲੰਡਰ ਤੇ ਪੂਰਾ ਕੰਡੀਸ਼ਨ ਕੰਡੂਸ਼ਨ ਜਮਾ।
ਹਾਂਜੀ,
ਫਿਰ ਨਵਾਂ ਕੰਮ ਸਾਰਾ ਪੇਂਟ ਪੂੰਟ ਨਵਾਂ ਹੋਇਆ ਵਾ।
ਜਮਾ ਓਕੇ ਹੋਇਆ ਵਾ ਬਾਈ ਜਮਾ।
ਠੀਕ ਹੈ, ਟਾਇਰ ਵੀ ਅੱਧੋ ਵੱਧ ਲਗਭਗ ਹੈਗੇ ਆ ਇਹਦੇ ਹਨਾ।
ਹਾਂ,
ਸੋ ਆਹ ਦੇਖੋ ਕੰਡੀਸ਼ਨ ਵਗੈਰਾ ਤੇ ਸਾਰਾ ਕੰਮ ਇਹਦਾ ਓਕੇ ਆ ਜਮਾ। ਇਹਦੀ ਕੀ ਕੀਮਤ ਰੱਖੀ ਆ?
ਇਹਦੀ ਰੱਖੀ ਹੈਗਾ ਤਿੰਨ ਲੱਖ ਵੀਹ ਹਜ਼ਾਰ ਰੁਪਇਆ।
ਤਿੰਨ ਲੱਖ ਵੀਹ ਹਜ਼ਾਰ ਰੁਪਏ ਕੀਮਤ ਆ। ਤੇ ਦੇਖੋ ਜਮਾ ਪਾਵਰ ਹੋਇਆ ਵਾ ਸਾਰਾ ਸਿਸਟਮ, ਸੀਟ ਸੂਟ ਚੰਗੀ ਲੱਗੀ ਵੀ ਆ ਤੇ ਬੈਟਰੀ ਬੂਟਰੀ ਫਿਰ ਸਰਵਿਸ ਸਰਵਿਸ ਚੱਕਦਾ ਪੂਰਾ ਓਕੇ ਜਮਾ।
ਸਾਰਾ ਸਾਰਾ ਓਕੇ ਜਮਾ। ਬਾਹਰ ਕੇ ਕੋਈ ਲੈ ਕੇ ਜਾਵੇ, ਹੁਣ ਤਾਂ ਬਾਹਰ ਵਿਹਲੇ ਪਏ ਆ।
ਠੀਕ ਹੈ, ਜੋ ਚਲਾ ਕੇ ਟਰਾਈ ਲੈ ਕੇ ਤੁਸੀਂ ਦੇਖ ਸਕਦੇ ਹੋ, ਟਾਇਰ ਟੂਰ ਬਿਲਕੁਲ ਓਕੇ ਆ। ਇਹਦੀ ਕੀਮਤ ਤਿੰਨ ਲੱਖ ਵੀਹ ਹਜ਼ਾਰ ਰੁਪਏ। ਸੋ ਪੈਂਹਠ ਬਾਈ ਹੋਇਆ ਵਾ ਟਰੈਕਟਰ ਇਹ, ਇੰਜਨ ਉਂਜਨ ਸਾਰਾ ਕੁਛ, ਛਤਰੀ ਸੁਤਰੀ ਵੀ ਪੂਰੀ ਓਕੇ ਲੱਗੀ ਵੀ ਆ।
ਹਾਂ, ਦੋ ਹਜ਼ਾਰ ਦੋ ਮਾਡਲ ਹੈ, ਪੈਂਹਠ ਬਾਈ ਹੋਇਆ। ਹਾਂ, ਪ੍ਰੈਸ਼ਰ ਸਟੀਅਰਿੰਗ ਆ।
ਠੀਕ ਹੈ, ਸੋ ਦੋ ਚੀਜ਼ਾਂ ਦਿਖਾ ਦਿਆਂ, ਟਰੈਕਟਰ ਤੇ ਇੱਕ ਦਿਖਾ ਤੀ ਵੱਡੀ ਮੈਂ ਬਲੈਰੋ ਲੈ ਕੇ ਆਇਓ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ।